ਲੰਘੇ ਦਿਨੀ ਪਟਿਆਲੇ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਵੱਖ-ਵੱਖ ਲੀਡਰਸ ਆਪੋ ਆਪਣੇ ਬਿਆਨ ਦਿੰਦੇ ਨਜ਼ਰ ਆਏ ਨੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਅਯਾਲੀ ਵੀ ਇੱਕ ਵੱਡਾ ਹਿੱਸਾ ਔਰ ਉਸ ਸੱਤ ਮੈਂਬਰੀ ਕਮੇਟੀ ਦਾ ਇੱਕ ਵੱਡਾ ਹਿੱਸਾ ਮਨਪ੍ਰੀਤ ਅਯਾਲੀ ਨੇ। ਮਨਪ੍ਰੀਤ ਅਯਾਲੀ ਦੇ ਅਤੀਤ ਦੇ ਵਿੱਚ, ਸਿਆਸੀ ਅਤੀਤ ਦੇ ਵਿੱਚ ਝਾਤ ਮਾਰੀਏ ਤਾਂ ਇਕਬਾਲ ਸਿੰਘ ਝੂੰਦਾ ਦੀ ਅਗਵਾਈ ਵਾਲੀ ਜਿਹੜੀ ਝੂੰਦਾ ਕਮੇਟੀ ਸੀ, ਉਹਦੀ ਰਿਪੋਰਟ ਤੋਂ ਬਾਅਦ ਕਹਿ ਦਈਏ ਮਨਪ੍ਰੀਤ ਅਯਾਲੀ ਇੱਕ ਸਟੈਪ ਬੈਕ ਆ ਗਏ ਸੀਗੇ। ਮਨਪ੍ਰੀਤ ਅਯਾਲੀ ਦਾ ਜਿਹੜਾ ਸਿਆਸੀ ਸਫ਼ਰ ਸੀਗਾ ਉਹ ਜ਼ਰਾ ਮੱਧਮ ਪੈਂਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਉਹਨਾਂ ਦੇ ਸਿਆਸੀ ਰੁਝਾਨ ਦੇ ਉੱਤੇ ਜਾਂ ਉਹਨਾਂ ਉਹਨਾਂ ਦੇ ਉਹਨਾਂ ਦੀ ਸਿਆਸੀ ਛਵੀ ਉੱਤੇ ਕਦੀ ਕੋਈ ਫਰਕ ਨਹੀਂ ਪਿਆ, ਅਸਰ ਨਹੀਂ ਪਿਆ। ਮਨਪ੍ਰੀਤ ਅਯਾਲੀ akalidal ਦੇ ਇੱਕ ਸਟਰੋਂਗ ਲੀਡਰ ਨੇ ਔਰ akalidal ਦੇ ਚੁਣਿੰਦਾ ਵਿਧਾਇਕਾਂ ਦੇ ਵਿੱਚੋਂ ਇੱਕ ਨੇ, ਤੇ ਮਨਪ੍ਰੀਤ ਅਯਾਲੀ ਉਸ ਸੱਤ ਮੈਂਬਰੀ ਕਮੇਟੀ ਦਾ ਵੀ ਹਿੱਸਾ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਬਣਾਈ ਗਈ ਸੀ। ਹੁਣ ਮਨਪ੍ਰੀਤ ਅਯਾਲੀ ਨੇ ਲੰਘੇ ਦਿਨੀ ਆਪਣੇ ਬਿਆਨ ਦਿੱਤੇ ਨੇ। ਹਾਲਾਂਕਿ ਮਨਪ੍ਰੀਤ ਅਯਾਲੀ ਨੇ ਸੋਲਾਂ ਤਰੀਕ ਬਾਰੇ ਵੀ ਪਹਿਲਾਂ ਬਿਆਨ ਦਿੱਤਾ ਸੀ, ਤੇਰਾਂ ਫਰਵਰੀ ਨੂੰ ਇਹ ਗੱਲ ਆਖੀ ਸੀ ਕਿ ਸੋਲਾਂ ਤਰੀਕ ਨੂੰ ਨਿਪਟਾਰਾ ਕਰ ਦਿੱਤਾ ਜਾਵੇਗਾ। ਸੋਲਾਂ ਨੂੰ ਅਲਟੀਮੇਟਲੀ ਨਿਪਟਾਰਾ ਨਹੀਂ ਹੋਇਆ ਤੇ ਹੁਣ ਮਨਪ੍ਰੀਤ ਅਯਾਲੀ ਦੇ ਉੱਤੇ ਦੁਬਾਰਾ ਸਵਾਲ ਖੜੇ ਹੋਣ ਲੱਗ ਗਏ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਸੋਲਾਂ ਤਰੀਕ ਨੂੰ ਨਿਪਟਾਰਾ ਕਰ ਦਿਆਂਗੇ ਤੇ ਅਠਾਰਾਂ ਤਰੀਕ ਦੀ ਆ ਗਈ ਹੈ। ਤੇ ਮਨਪ੍ਰੀਤ ਅਯਾਲੀ ਅਜੇ ਵੀ ਆਪਣੇ ਸਟੈਂਡ ਦੇ ਉੱਤੇ ਖੜੇ ਨਜ਼ਰ ਆ ਰਹੇ ਆ ਕਿ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ ਉਵੇਂ ਕੀਤਾ ਜਾਵੇਗਾ। ਹਾਲਾਂਕਿ ਜੇ ਇੱਕ ਸਿਆਸੀ ਲੀਡਰ ਦੇ ਜ਼ਰੀਏ ਉਹਨਾਂ ਦੀ ਨਜ਼ਰ ਉਹਨਾਂ ਦੇ ਨਜ਼ਰੀਏ ਨਾਲ ਵੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਹ ਵੀ ਕਨਸੋਹਾਂ ਮਿਲ ਰਹੀਆਂ ਕਿ ਆਉਂਦੇ ਸਮੇਂ ਵਿੱਚ ਵੱਡਾ ਫੇਰ ਬਦਲ ਵੀ ਹੋ ਸਕਦਾ ਹੈ। ਪਰ ਇਸ ਤਰ੍ਹਾਂ ਦੀਆਂ ਖਬਰਾਂ ਪਹਿਲਾਂ ਵੀ ਬਹੁਤ ਵਾਰ ਸੂਤਰਾਂ ਮੁਤਾਬਕ ਆਉਂਦੀਆਂ ਰਹੀਆਂ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਜਾਂ ਉਹ ਲੀਡਰ ਜਾਣਦਾ ਹੋ ਸਕਦਾ ਜਾਂ ਫਿਰ ਆਉਂਦੇ ਸਮੇਂ ਦੇ ਵਿੱਚ ਕਲੀਅਰ ਹੋ ਜਾਂਦਾ ਹੁੰਦਾ। ਪਰ ਤਾਂ ਵੀ ਕਨਸੋਹਾਂ ਜਿਹੜੀਆਂ ਨੇ ਉਹ ਮੀਟਿੰਗ ਤੋਂ ਬਾਅਦ ਹੀ ਆਉਣ ਲੱਗ ਗਈਆਂ ਸੀ। ਦੂਜੇ ਪਾਸੇ akalidal ਸੁਧਾਰ ਲਹਿਰ ਦੇ ਲੀਡਰਾਂ ਦੀ ਵੱਖਰੀ ਮੀਟਿੰਗ ਹੁੰਦੀ ਹੈ। ਬਹੁਤ ਕੁਝ ਜਿਹੜਾ ਇਸ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਸੀ। ਮਨਪ੍ਰੀਤ ਅਯਾਲੀ ਨੂੰ ਲੈ ਕੇ ਖਾਸ ਚਰਚਾ ਤਾਂ ਹੈ ਕਿਉਂਕਿ ਇੱਕ ਵੱਡੇ ਲੀਡਰ, ਇੱਕ ਉੱਘੇ ਲੀਡਰ ਔਰ akalidal ਦੇ ਇੱਕ ਵੱਡੇ ਚਿਹਰੇ ਵਜੋਂ ਜਾਣੇ ਜਾਂਦੇ ਨੇ ਤੇ ਮਨਪ੍ਰੀਤ ਅਯਾਲੀ ਦਾ ਬਿਆਨ ਜਿਹੜਾ ਉਹ ਅਜੇ ਵੀ ਚਰਚਾਵਾਂ ਬਟੋਰਦਾ ਪਿਆ ਕਿ ਆਖਿਰ ਜੇ ਇਹ ਲੀਡਰ ਆਪਣੇ ਸਟੈਂਡ ਤੇ ਖੜੇ ਨੇ ਤਾਂ ਕੀ ਆਉਂਦੇ ਸਮੇਂ ਵਿੱਚ ਕੋਈ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਜਾਂ ਫਿਰ ਆਉਂਦੇ ਸਮੇਂ ਵਿੱਚ ਕੋਈ ਵੱਡਾ ਐਕਸ਼ਨ ਦੇਖਣ ਨੂੰ ਮਿਲ ਸਕਦਾ। ਜੋ ਵੀ ਹੋਏਗਾ ਸਮੇਂ ਸਿਰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।